ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਬਲੌਗ ਦੀ ਸ਼ੁਰੂਆਤ। ਤੇ ਜਿਹੜੇ ਨਵੇਂ ਨੇ ਜੀ, ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਅੱਜ ਤੋਂ ਆਪਾਂ ਲੈ ਕੇ ਆ ਰਹੇ ਹਾਂ ਜੀ ਆਪਣੇ ਡੇਲੀ ਰੂਟੀਨ ਦੇ ਬਲੌਗਸ, ਕਿਉਂਕਿ ਬਹੁਤ ਟਾਈਮ ਹੋ ਗਿਆ ਹੈ ਤੇ ਕੋਈ ਵੀਡੀਓ ਚੰਗੀ ਤਰ੍ਹਾਂ ਬਣ ਨਹੀਂ ਰਹੀ ਹੈਗੀ, ਹੈ ਨਾ। ਤੇ ਟੈਂਪਰੇਰੀ ਜਿਹੀ ਵੀਡੀਓ ਆ ਜਾਂਦੀ ਹੈ ਕੋਈ ਨਾ ਕੋਈ, ਤੇ ਜਿਵੇਂ ਵੀ ਕੋਈ, ਹੈ ਨਾ, ਕੁਛ ਬਣਾ ਰਿਹਾ ਜਾਂ ਕੁਛ ਹੈ, ਪਤਾ ਨਹੀਂ ਕੀ ਹੋ ਰਿਹਾ। ਤੇ ਬਹੁਤ ਟਾਈਮ, ਮਤਲਬ ਕੁਛ ਦਿਨ ਐਵੇਂ ਦੇ ਹੁੰਦੇ ਹੁੰਦੇ, ਹੈ ਨਾ, ਕਿ ਜਿਹੜੇ ਦਿਨਾਂ 'ਚ ਆਪਾਂ ਨੂੰ ਮਤਲਬ ਕੋਈ ਕੰਮ ਕਾਰ ਕਰਨ ਨੂੰ ਦਿਲ ਨਹੀਂ ਕਰਦਾ। ਤੇ ਲੋ ਜੀ, ਬੱਚੇ ਚਲੇ ਗਏ ਨੇ ਸਕੂਲ ਤੇ ਸਰਦਾਰ ਜੀ ਚਲੇ ਗਏ ਆਪਣੇ ਕੰਮ ਤੇ, ਤੇ ਆਪਾਂ ਨੇ ਚਾਹ ਪਾਣੀ ਪੀ ਲਿਆ ਤੇ ਅੱਧਾ ਪੌਣਾ ਘੰਟਾ ਫੋਨ ਚਲਾ ਲਿਆ। ਆਹ ਮੇਰੀ ਸਭ ਤੋਂ ਵੱਡੀ ਬਿਮਾਰੀ ਹੈ, ਹੈ ਨਾ, ਵੀ ਮੈਂ ਚਾਹ ਇਕੱਲੀ ਪੀ ਨਹੀਂ ਸਕਦੀ ਹੈਗੀ। ਜਾਂ ਤਾਂ ਮੇਰੇ ਨਾਲ ਕੋਈ ਚਾਹ ਪੀਣ ਵਾਲਾ ਹੋਣਾ ਚਾਹੀਦਾ ਤੇ ਜਾਂ ਮੇਰੇ ਕੋਲ ਫੋਨ ਹੋਣਾ ਚਾਹੀਦਾ, ਮੈਂ ਫਿਰ ਚਾਹ ਪੀ ਸਕਦੀ ਹਾਂ। ਤੇ ਕੁਛ ਕੁ ਦਿਨਾਂ ਤੋਂ ਪਤਾ ਨਹੀਂ ਚਾਹ ਵੀ ਨਹੀਂ ਵਧੀਆ ਲੱਗ ਰਹੀ, ਰੋਟੀ ਵੀ ਨਹੀਂ ਵਧੀਆ ਲੱਗ ਰਹੀ, ਹੈ ਨਾ, ਪਤਾ ਨਹੀਂ ਸ਼ਾਇਦ ਮਤਲਬ ਦਿਨ ਕੁਛ ਐਵੇਂ ਦੇ ਹੈ ਨਾ। ਤੇ ਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਦੀ ਸ਼ੁਰੂਆਤ ਹੁਣ। ਤੇ ਹੁਣ ਆਪਾਂ ਪਹਿਲਾਂ ਤੁਹਾਨੂੰ ਘਰ ਦੀ ਹਾਲਤ ਦਿਖਾਈਏ ਆਪਣੀ ਦੀ, ਵੀ ਆਪਣੇ ਘਰ ਦੇ ਹਾਲਾਤ ਕੁਛ ਹੁਣ ਕਿਵੇਂ ਦੇ ਨੇ ਤੇ ਥੋੜ੍ਹੇ ਟਾਈਮ ਬਾਅਦ ਕਿਵੇਂ ਹੋਣਗੇ, ਹੈ ਨਾ। ਤੇ ਸਾਰਿਆਂ ਦੇ ਘਰ ਦੇ ਹਾਲਾਤ ਸਵੇਰੇ ਸਵੇਰੇ ਐਵੇਂ ਹੁੰਦੇ ਆ ਤਾਂ ਉਹ ਜ਼ਰੂਰ ਦੱਸਿਓ, ਪਰ ਸਾਡੇ ਤਾਂ ਘਰ ਦੇ ਹਾਲਾਤ ਐਵੇਂ ਹੀ ਹੁੰਦੇ ਆ, ਹੈ ਨਾ। ਤੇ ਚਲੋ ਜੀ, ਆਪਾਂ ਪਹਿਲਾਂ ਤੁਹਾਨੂੰ ਕਰਾਉਂਦੇ ਹਾਂ ਆਪਣੇ ਘਰ ਦੇ ਦਰਸ਼ਨ। ਇੱਕ ਕੇ ਕਹਿ ਕਹਿ ਕੇ, ਹੈ ਨਾ, ਤੇ ਉਹ ਆਪਣੇ ਤੌਲੀਏ ਵਗੈਰਾ ਸੁੱਕਣੇ ਪਾ ਜਾਂਦੇ ਆ, ਪਰ ਮੇਰਾ ਪੁੱਤ ਤਾਂ ਐਵੇਂ ਹੀ ਸੁੱਟ ਕੇ ਜਾਂਦਾ ਹੁੰਦਾ, ਹੈ ਨਾ। ਤੇ ਕਿਹਦੇ ਕਿਹਦੇ ਘਰ ਦੇ ਵਿੱਚ ਆਹ ਕੁਛ ਹੁੰਦਾ ਹੈ ਨਾ। ਤੇ ਆ ਦੇਖੋ ਜੀ, ਜਿੱਥੇ ਚੀਜ਼ ਪਈ ਹੈ ਜਿਹੜੀ, ਹੈ ਨਾ, ਤੇ ਜਿਵੇਂ ਦੇਖਦੇ ਆ, ਹੈ ਨਾ, ਸਵੇਰੇ ਸਵੇਰੇ ਉਵੇਂ ਹੀ ਚੱਕ ਚੱਕ ਕੇ ਸੁੱਟ ਕੇ ਚੀਜ਼ਾਂ ਇੱਧਰ ਉੱਧਰ ਭੱਜ ਜਾਂਦੇ ਆ, ਹੈ ਨਾ। ਤੇ ਲਓ ਜੀ, ਬੈੱਡਰੂਮ ਦਾ ਆਪਾਂ ਨੇ ਸਾਰਾ ਸਮਾਨ ਕੰਬਲ ਕੁੰਬਲ ਕਰਤੇ ਸੈੱਟ, ਹੈ ਨਾ। ਤੇ ਉਹ ਕੱਪੜੇ ਸਿਲਾਈ ਕਰਨ ਵਾਲੇ ਪਏ ਆ ਹਲੇ ਮੇਰੇ, ਤੇ ਉਹਨਾਂ ਨੂੰ ਵੀ ਚੱਕ ਕੇ ਸੈੱਟੀ 'ਚ ਰੱਖਣਾ ਹੈ। ਤੇ ਬਾਕੀ ਅੱਜ ਦੇਖਦੇ ਹਾਂ, ਕਟਿੰਗ ਵਗੈਰਾ ਕਰਦੇ ਹਾਂ ਸੂਟਾਂ ਦੀ। ਤੇ ਚਲੋ ਜੀ, ਆਪਾਂ ਹੁਣ ਪਹਿਲਾਂ ਆਹ ਸਮਾਨ ਸੱਲਾ ਚੱਕ ਲਈਏ। ਤੇ ਕਿਚਨ ਦਾ ਵੀ ਹਾਲਤ ਹਲੇ ਖਸਤਾ ਹੋਈ ਪਈ ਹੈ। ਪਹਿਲਾਂ ਦੁੱਧ ਦੱਧ ਨੂੰ ਉਬਾਲੀ ਦੇਣੀ ਰੱਖ ਦਈਏ ਆਪਾਂ। ਤੇ ਦੇਖੋ, ਜਿਹੜੀ ਚੀਜ਼, ਜੇ ਕੋਈ ਚੀਜ਼ ਨਹੀਂ ਲੈ ਕੇ ਜਾਣੀ ਤਾਂ ਜਿੱਥੇ ਦੇਖਦੇ ਹਾਂ ਜਾਣ ਟਾਈਮ ਬਸ ਚੱਕੋ, ਹੈ ਨਾ, ਵੀ ਮੰਮਾ ਆਪੇ ਚੱਕਦੀ ਰਹੂਗੀ ਬਾਅਦ 'ਚੋਂ, ਆਹ ਕੁਛ ਹੁੰਦਾ ਹੈ। ਤੇ ਪਹਿਲਾਂ ਆਪਾਂ ਦੁੱਧ ਨੂੰ ਰੱਖ ਦਈਏ ਉਬਾਲੀ ਦੇਣੀ, ਤੇ ਇੰਨੇ ਟਾਈਮ ਦੇ ਵਿੱਚ ਆਪਾਂ ਭਾਂਡੇ ਭੁੰਡੇ ਮਾਂਜ ਦਈਏ, ਸਾਰਾ ਸਮਾਨ ਖਲਾਰਾ ਦੇਖ ਲਓ ਵੀ ਸਵੇਰੇ ਸਵੇਰੇ ਤਾਂ ਆਹੀ ਕੁਛ ਹੁੰਦਾ ਹੁੰਦਾ ਹੈ ਨਾ ਵੀ ਸਾਰਿਆਂ ਦੇ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਕੰਮ ਕਾਰ ਕਰਕੇ ਫਿਰ ਮਿਲਦੇ ਹਾਂ। ਤੇ ਚਲੋ ਜੀ, ਆਪਾਂ ਚੱਕ ਦਈਏ ਹੁਣ ਸਾਰਾ ਸਮਾਨ ਤੇ ਖਲਾਰਾ ਜਿਹੜਾ ਇੱਧਰ ਉੱਧਰ ਖਿਲਰਿਆ ਹੋਇਆ ਹੈ ਨਾ, ਤੇ ਸਵੇਰੇ ਸਵੇਰੇ ਬਹੁਤ ਜ਼ਿਆਦਾ ਹੋ ਜਾਂਦਾ, ਪਰ ਉਹ ਵੀ ਕੀ ਕਰਨ ਵਿਚਾਰੇ, ਹੈ ਨਾ, ਪੂਰਾ ਪੂਰਾ ਟਾਈਮ ਹੁੰਦਾ ਬੱਚਿਆਂ ਕੋਲ। ਤੇ ਪਹਿਲਾਂ ਉੱਠਣਾ ਹੀ ਸਵੇਰੇ ਬੱਚਿਆਂ ਨੂੰ ਬਹੁਤ ਔਖਾ ਹੋ ਜਾਂਦਾ ਹੈ ਨਾ, ਕਿਉਂਕਿ ਹੁਣ ਪੇਪਰਾਂ ਦੇ ਦਿਨ ਚੱਲ ਰਹੇ ਨੇ, ਫਿਰ ਰਾਤ ਨੂੰ ਵੀ ਲੇਟ ਹੀ ਸੌਂਦੇ ਆ, ਤੇ ਉਹਦੇ ਕਰਕੇ ਫਿਰ ਇਹ ਹੋ ਜਾਂਦਾ ਹੈ ਨਾ। ਤੇ ਚਲੋ, ਆਪਾਂ ਨੇ ਤਾਂ ਮਤਲਬ ਸਾਰਾ ਦਿਨ ਘਰ ਦੇ ਕੰਮ ਕਾਰ ਹੀ ਕਰਨੇ ਹੈ ਨਾ, ਤੇ ਜੇ ਮਤਲਬ ਇਹ ਕੰਮ ਨਹੀਂ ਕਰਾਂਗੇ ਤਾਂ ਆਪਾਂ ਹੋਰ ਕਰਨਾ ਵੀ ਕੀ ਹੈ, ਹੈ ਨਾ। ਤੇ ਚਲੋ ਜੀ, ਆਪਣੇ ਘਰ ਦੇ ਕੰਮ ਕਾਰ ਆਪਾਂ ਖੁਸ਼ੀ ਖੁਸ਼ੀ ਕਰਦੇ ਹਾਂ। ਤੇ ਚਲੋ ਬਸ ਹੁਣ ਆਪਾਂ ਸਾਰੀ ਹੈ ਨਾ ਡਸਟਿੰਗ ਵਗੈਰਾ ਕਰਕੇ ਤੇ ਫਿਰ ਝਾੜੂ ਲਗਾ ਕੇ, ਪੋਚਾ ਲਗਾ ਕੇ, ਅੱਜ ਕੱਪੜੇ ਨਹੀਂ ਧੋਣੇ ਹੈਗੇ ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਜਿਹਾ ਹੋ ਰਿਹਾ ਸੀਗਾ ਤੇ ਮੈਨੂੰ ਇਹ ਸੀ ਵੀ ਸਵੇਰੇ ਹੋ ਨਾ ਹੋ ਜੇ, ਤੇ ਕੱਲ੍ਹ ਮੈਂ ਕੱਪੜੇ ਧੋਤੇ ਸੀ ਤੇ ਅੱਜ ਕੱਪੜੇ ਹੈ ਨਹੀਂ ਇੰਨੇ, ਤੇ ਇਸ ਕਰਕੇ ਆਪਾਂ ਨੇ ਕੱਪੜੇ ਵਗੈਰਾ ਧੋਣੇ ਨਹੀਂ, ਬਸ ਝਾੜੂ ਪੋਚਾ ਹੀ ਕਰਨਾ ਹੈ। ਤੇ ਉਦੋਂ ਬਾਅਦ ਫਿਰ ਆਪਾਂ ਦੇਖਦੇ ਹਾਂ, ਸੂਟਾਂ ਦੀ ਕਟਿੰਗ ਵਗੈਰਾ ਕਰਾਂਗੇ ਤੇ ਹੋ ਸਕਿਆ ਤਾਂ ਤੁਹਾਡੇ ਨਾਲ ਥੋੜ੍ਹੀ ਬਹੁਤੀ ਸ਼ੇਅਰ ਕਰ ਦਾਂਗੇ, ਹੈ ਨਾ। ਵੈਸੇ ਮੈਂ ਸੂਟ ਦੀ ਕਟਿੰਗ ਦੀ ਵੀਡੀਓ ਪਾਉਣੀ ਹੈ ਕਿਉਂਕਿ ਮੈਨੂੰ ਮੈਸੇਜ ਆ ਰਹੇ ਸੀ ਫਿਰ ਭੈਣ ਦੇ ਕਿ ਸਿੰਪਲ ਸੂਟ ਦੀ ਕਟਿੰਗ ਦੀ ਵੀਡੀਓ ਪਾਇਓ, ਹੈ ਨਾ। ਤੇ ਹਲੇ ਤੋਂ ਪਤਾ ਨਹੀਂ ਕਿਉਂ ਮੇਰੇ ਤੋਂ ਵੀਡੀਓ ਵਗੈਰਾ ਬਣ ਹੀ ਨਹੀਂ ਰਹੀਆਂ ਹੈਗੀਆਂ। ਹਰ ਰੋਜ਼ ਸੋਚ ਲੈਂਦੀ ਹਾਂ ਵੀ ਅੱਜ ਇਹ ਵਾਲੀ ਵੀਡੀਓ ਬਣਾਉਣੀ ਹੈ, ਇਹ ਵੀਡੀਓ ਪਾਉਣੀ ਆ, ਪਰ ਪਤਾ ਨਹੀਂ ਫਿਰ ਵੀ ਕੀ ਹੋ ਜਾਂਦਾ ਹੈ ਨਾ। ਤੇ ਕੁਛ ਦਿਨੇ ਮਤਲਬ ਥੋੜ੍ਹੀ ਜਦੋਂ ਮੌਸਮ ਚੇਂਜ ਹੁੰਦਾ ਨਾ, ਫਿਰ ਐਵੇਂ ਹੋ ਜਾਂਦਾ ਹੁੰਦਾ ਹੈ ਕਿ ਮਤਲਬ ਆਪਾਂ ਨੂੰ ਸੁਸਤੀ ਜਿਹੀ ਪਈ ਰਹਿੰਦੀ ਹੈ, ਹੈ ਨਾ। ਤੇ ਕੰਮ ਕਾਰ ਜਿਹੜੇ ਕਰਨੇ ਹੁੰਦੇ ਆ ਉਹ ਤਾਂ ਕਰਨੇ ਹੀ ਆ, ਪਰ ਕੋਈ ਐਕਸਟਰਾ ਕੰਮ ਨਹੀਂ ਹੁੰਦਾ ਹੁੰਦਾ ਹੈਗਾ। ਤੇ ਲੋ ਜੀ, ਸਾਫ ਸਫਾਈਆਂ ਆਪਣੀਆਂ ਹੋ ਗਈਆਂ ਤੇ ਦੇਖੋ ਉਹੀ ਘਰ ਹੈ ਹੁਣ ਜਿਹੜਾ ਪਹਿਲਾਂ, ਮਤਲਬ ਜਦੋਂ ਸਾਰੇ ਜਣੇ ਤਿਆਰ ਹੋ ਕੇ ਜਾਂਦੇ ਹੈ ਨਾ, ਫਿਰ ਘਰ ਘਰ ਨਹੀਂ ਲੱਗਦਾ ਹੈਗਾ, ਹੈ ਨਾ, ਫਿਰ ਕਬਾੜਖਾਨਾ ਹੋ ਜਾਂਦਾ ਹੈ ਨਾ। ਤੇ ਚਲੋ ਜੀ, ਹੁਣ ਆਪਣਾ ਕੰਮ ਕਾਰ ਸਾਰਾ ਨਿਬੜ ਗਿਆ ਤੇ ਹੁਣ ਮੈਂ ਹੁਣ ਲੱਗੀ ਹਾਂ ਬਣਾਉਣ ਹੈਂਡ ਵਾਸ਼। ਸਾਡਾ ਹੈਂਡ ਵਾਸ਼ ਹੋਇਆ ਹੋਇਆ ਖਤਮ ਤੇ ਹੁਣ ਆਪਾਂ ਬਣਾ ਲਈਏ ਹੈਂਡ ਵਾਸ਼। ਤੇ ਆ ਮੇਰੀ ਕਹਿੰਦੇ ਐਨਕ, ਜਾਂ ਇਹਦੇ ਉੱਪਰ ਫੋਨ ਪਿਆ ਹੁੰਦਾ ਤੇ ਜਾਂ ਫਿਰ ਇਹ ਹੁੰਦੀ ਹੈ ਵਿਚਾਰੀ, ਹੈ ਨਾ। ਇਹ ਦੋ ਚੀਜ਼ਾਂ ਵਾਸਤੇ ਹੈ ਸਟੈਂਡ। ਤੇ ਚਲੋ ਆਪਾਂ ਹੁਣ ਬਣਾ ਲਈਏ ਹੈਂਡ ਵਾਸ਼, ਕਰਦੇ ਹਾਂ ਤਿਆਰ। ਆਪਣਾ ਹੈਂਡ ਵਾਸ਼ ਹੋਇਆ ਖਤਮ। ਅੱਜ ਸਵੇਰੇ ਆਸ਼ੋ ਕੱਢ ਕੇ ਇੱਧਰ ਰੱਖ ਗਿਆ ਇਹਨੂੰ, ਕਹਿੰਦਾ ਇਹਦੇ ਵਿੱਚ ਹੈਂਡ ਵਾਸ਼ ਕਰ ਦਿਓ ਫਿਲ। ਤੇ ਜਦ ਮੈਂ ਦੇਖਿਆ ਹੋਇਆ ਹੋਇਆ ਸੀ ਖਤਮ, ਤੇ ਆਪਾਂ ਹੁਣੇ ਬਣਾਉਨੇ ਆ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਲਓ ਜੀ, ਆਪਾਂ ਤਿਆਰ ਕਰਦੇ ਹਾਂ ਹੈਂਡ ਵਾਸ਼ ਹੁਣ ਤੇ ਮੌਸਮ ਦਿਖਾਉਂਦੇ ਆ ਤੁਹਾਨੂੰ। ਅੱਜ ਮੌਸਮ ਕਦੇ ਬੱਦਲ ਹੋ ਰਹੇ ਨੇ, ਕਦੇ ਧੁੱਪ ਨਿਕਲ ਜਾਂਦੀ ਹੈ ਤੇ ਕਦੇ ਕਹਿੰਦੇ ਜਿਵੇਂ ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ ਹੈ ਨਾ, ਕਦੇ ਧੁੱਪ ਦੇ ਵਿੱਚ ਮੀਂਹ ਪੈਣ ਲੱਗ ਜਾਂਦਾ ਤੇ ਕਦੇ ਧੁੱਪ ਨਿਕਲ ਜਾਂਦੀ ਹੈ। ਮੌਸਮ ਅੱਜ ਕੁਛ ਇਸ ਤਰ੍ਹਾਂ ਦਾ ਹੋਇਆ ਹੋਇਆ। ਤੇ ਚਲੋ ਜੀ, ਆਪਾਂ ਹੁਣ ਬਣਾ ਲਈਏ ਹੈਂਡ ਵਾਸ਼ ਆਪਣਾ ਤੇ ਉਹਨੂੰ ਬਣਾਉਣ ਤੋਂ ਬਾਅਦ ਫਿਰ ਆਪਾਂ ਬਣਾ ਕੇ ਪੀਵਾਂਗੇ ਇੱਕ ਕੱਪ ਕੌਫੀ। ਅੱਜ ਮੇਰਾ ਰੋਟੀ ਖਾਣ ਨੂੰ ਦਿਲ ਨਹੀਂ ਕਰ ਰਿਹਾ, ਪਤਾ ਨਹੀਂ ਕਿਵੇਂ ਦਾ, ਕਿੰਨੇ ਦਿਨ ਹੋ ਗਏ ਨਾ ਮੇਰਾ ਚਾਹ ਪੀਣ ਨੂੰ ਦਿਲ ਕਰਦਾ, ਨਾ ਮੇਰਾ ਰੋਟੀ ਖਾਣ ਨੂੰ ਦਿਲ ਕਰਦਾ। ਅੱਜ ਆਪਾਂ ਕੌਫੀ ਪੀ ਕੇ ਸਾਰਾਂਗੇ ਹੁਣ। ਤੇ ਚਲੋ ਜੀ, ਆਪਾਂ ਕਰ ਲਈਏ ਹੁਣ ਹੈਂਡ ਵਾਸ਼ ਤਿਆਰ ਆਪਣਾ।
ਬਹੁਤ ਵਧੀਆ ਰਹਿੰਦਾ ਇਹ। ਮੈਨੂੰ ਲੱਗਦਾ ਅਸੀਂ ਮੰਗਵਾਇਆ ਸੀ, ਕਿੰਨਾ ਟਾਈਮ ਹੋ ਗਿਆ ਇਹਨੂੰ ਮੰਗਵਾਏ ਨੂੰ, ਮੈਨੂੰ ਯਾਦ ਨਹੀਂ ਹੁਣ, ਮੈਂ ਪੁਰਾਣੀ ਵੀਡੀਓ ਦੇਖ ਕੇ ਦੱਸੂੰਗੀ। ਤੇ ਮੈਨੂੰ ਲੱਗਦਾ ਤਕਰੀਬਨ ਸ਼ਾਇਦ 8-9 ਮਹੀਨੇ ਹੋ ਗਏ ਹੋਣੇ ਆ। ਹਾਲੇ 2-3 ਮਹੀਨੇ ਹੋਰ ਚੱਲ ਜਾਣਾ, ਇੱਕ ਸਾਲ ਚੱਲ ਜਾਣਾ ਇਹਨੇ ਪੂਰਾ। ਤੇ ਬਹੁਤ ਵਧੀਆ ਰਹਿੰਦਾ ਇਹ। ਜੀ, ਇਹਨੂੰ ਕਰ ਲੈਂਦੇ ਹਾਂ ਮਿਕਸ ਹੁਣ। ਬਸ ਥੋੜ੍ਹਾ ਟਾਈਮ ਇਹਨੂੰ 2 ਕੁ ਮਿੰਟ ਸ਼ੇਕ ਕਰਨਾ ਆਪਾਂ ਨੇ ਇਹਦੇ ਨਾਲ, ਬਲੈਂਡਰ ਨਾਲ, ਕਿਉਂਕਿ ਜੇ ਆਪਾਂ ਇਹਨੂੰ ਕਿਸੇ ਮਤਲਬ ਹੋਰ ਚੀਜ਼ ਨਾਲ ਕਰਦੇ ਹਾਂ, ਹੈ ਨਾ, ਕੋਈ ਸਟਿੱਕ ਲੈ ਕੇ ਜਾਂ ਹੋਰ, ਫਿਰ ਵੀ ਉਹਦੇ ਵਿੱਚ ਗੱਠਾਂ ਜਿਹੀਆਂ ਰਹਿ ਜਾਂਦੀਆਂ ਤੇ ਇਹਦੇ ਨਾਲ ਚੰਗੀ ਤਰ੍ਹਾਂ ਹੋ ਜਾਂਦਾ ਇਹ, ਚੰਗੀ ਤਰ੍ਹਾਂ ਮਿਕਸ ਹੋ ਜਾਂਦਾ, ਕਿਉਂਕਿ ਬਹੁਤ ਜ਼ਿਆਦਾ ਗਾੜ੍ਹਾ ਹੋ ਜਾਂਦਾ ਫਿਰ, ਹੈ ਨਾ, ਫਿਰ ਉਹਦੇ ਨਾਲ ਕਿਸੇ ਸਟਿੱਕ ਦੇ ਨਾਲ ਚੰਗੀ ਤਰ੍ਹਾਂ ਨਹੀਂ ਹੁੰਦਾ ਹੈਗਾ, ਉਹਦੇ ਵਿੱਚ ਫਿਰ ਵੀ ਗੱਠਾਂ ਜਿਹੀਆਂ ਰਹਿ ਜਾਂਦੀਆਂ। ਲੋ ਜੀ, ਹੋ ਗਿਆ ਇਹ ਰੈਡੀ ਆਪਣਾ। ਹੁਣ ਇਹਨੂੰ ਆਪਾਂ 15-20 ਮਿੰਟ ਰੱਖਣ ਤੋਂ ਬਾਅਦ ਇਹ ਸੈਟਿੰਗ ਆ ਜੂਗੀ ਇਹਦੀ। 15-20 ਮਿੰਟ ਇਹਨੂੰ ਐਵੇਂ ਹੀ ਰੱਖਾਂਗੇ ਆਪਾਂ। ਦੇਖੋ, ਐਵੇਂ ਬਣ ਜਾਣੀ ਆ ਫਿਰ ਉਹਦੇ ਨਾਲ ਸੈੱਟ ਨਹੀਂ ਆਉਂਦਾ ਹੈਗਾ। ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਫਿਰ। ਤੇ ਲੋ ਜੀ, ਆਪਾਂ ਨੇ ਡਿਸ਼ ਵਾਸ਼ ਇੱਧਰ, ਸੌਰੀ, ਹੈਂਡ ਵਾਸ਼ ਆਪਾਂ ਨੇ ਇੱਧਰ ਤਿਆਰ ਕਰਕੇ ਰੱਖਤਾ। ਇਹਦੇ ਵਿੱਚ ਫਿਲ ਬਾਅਦ 'ਚ ਕਰਾਂਗੇ ਆਪਾਂ, ਕਿਉਂਕਿ ਇਹਨੂੰ ਚੰਗੀ ਤਰ੍ਹਾਂ, ਹੈ ਨਾ, ਹਲੇ ਇਹਦੇ ਉੱਪਰ ਝੱਗ ਜਿਹੀ ਆਈ ਹੋਈ ਹੈ ਤੇ ਜਦੋਂ ਬੈਠ ਜੂਗੀ। ਤੇ ਇਹਦੇ ਨਾਲ ਦਾ ਹੀ ਸੇਮ ਆਪਣਾ ਡਿਸ਼ ਵਾਸ਼ ਲਿਆਂਦਾ ਹੋਇਆ ਤੇ ਇਹ ਵੀ ਐਵੇਂ ਰੈਡੀ ਹੋ ਜਾਂਦਾ। ਬਹੁਤ ਵਧੀਆ ਚੀਜ਼ ਹੈ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਹੋਰ ਕੰਮ ਕਾਰ ਦੇ ਨਾਲ। ਪਹਿਲਾਂ ਮੈਂ ਥੋੜ੍ਹੀ ਜਿਹੀ ਆਪਣੀ ਹਾਲਤ ਸੁਧਾਰ ਕੇ ਤੇ ਕੌਫੀ ਕੂਫੀ ਬਣਾ ਕੇ ਪੀ ਲਾਂ ਤੇ ਫਿਰ ਦੇਖਣਾ ਅੱਜ ਮੈਂ ਸੂਟ ਕਟਿੰਗ ਕਰਨੇ ਆ, ਉਹ ਕਰਕੇ ਫਿਰ ਬਾਅਦ ਚ ਦੇਖਦੇ ਮਿਲਦੇ ਹਾਂ ਫਿਰ।
ਤੇ ਲੋ ਜੀ, ਆਪਣੇ ਕੰਮ ਕਾਰ ਘਰ ਦੇ ਹੋ ਗਏ ਸਾਰੇ, ਤੇ ਚਾਹ ਕੌਫੀ ਕੂਫੀ ਬਣਾ ਕੇ ਪੀ ਲਈ ਆਪਾਂ ਨੇ, ਕਿਉਂਕਿ ਉਸ ਟਾਈਮ ਆ ਗਈ ਸੀ ਮੇਰੇ ਕੋਲ ਕਾਲ ਤੇ ਵੀਡੀਓ ਮੈਂ ਬਣਾ ਨਹੀਂ ਸਕੀ ਹੈਗੀ, ਹੈ ਨਾ। ਤੇ ਫਿਰ ਆਪਾਂ ਹੁਣ ਚਾਰਜ ਹੋ ਕੇ ਲੱਗ ਗਏ ਹੁਣ ਆਪਾਂ ਸੂਟਾਂ ਦੀ ਕਟਿੰਗ ਕਰਨ। ਤੇ ਮੈਂ ਅੱਜ ਦੋ ਸੂਟ ਲਏ ਹੈ ਕਟਿੰਗ ਕਰਨ ਦੇ ਲਈ, ਤੇ ਇੱਕ ਤਾਂ ਇਹ ਵਾਲਾ ਸੂਟ ਹੈ। ਇਹ ਦੋਨੋਂ ਸੂਟ ਕਿਸੇ ਦੇ ਨਹੀਂ ਹੈਗੇ, ਦੋਨੋਂ ਸੂਟ ਹੈਗੇ ਨੇ ਮੇਰੇ। ਤੇ ਇੱਕ ਤਾਂ ਇਹ ਵਾਲਾ ਸੂਟ ਕਟਿੰਗ ਕਰਨ ਲੱਗੀ ਹਾਂ ਮੈਂ। ਇਹ ਸੂਟ ਤਾਂ ਆਪਾਂ ਨੂੰ ਆਇਆ ਗਿਫਟ, ਹੈ ਨਾ, ਗਿਫਟ ਮਿਲਿਆ ਹੋਇਆ। ਤੇ ਇਹਦੇ ਫਰੰਟ ਤੇ ਵੀ ਵਰਕ ਹੋਇਆ ਹੋਇਆ ਤੇ ਬਾਜੂ ਤੇ ਪੌਂਚਿਆਂ ਤੇ ਵੀ ਵਰਕ ਹੋਇਆ ਹੋਇਆ। ਤੇ ਇਹਦੀ ਕਟਿੰਗ ਕਰਾਂਗੇ ਆਪਾਂ ਹੁਣ। ਨਾਲ ਹੀ ਇਹਦੇ ਹੈਗਾ ਜੀ ਕੋਟੇ ਡੋਰੀਏ ਦਾ ਦੁਪੱਟਾ, ਇਹ ਵਾਲਾ ਕੋਟੇ ਡੋਰੀਏ ਦਾ ਦੁਪੱਟਾ ਇਹਦੇ ਨਾਲ, ਕਿਉਂਕਿ ਇਹ ਹੁਣ ਜਿਵੇਂ ਦਾ ਮੌਸਮ ਆ ਰਿਹਾ ਅੱਗੇ, ਹੈ ਨਾ, ਤੇ ਉਹ ਮੌਸਮ ਦੇ ਵਿੱਚ ਪੈ ਜਾਣਾ ਹੈ। ਤੇ ਕਾਟਨ ਦਾ ਸੂਟ ਹੈ ਇਹ, ਤੇ ਇਹ ਕਟਿੰਗ ਕਰਾਂਗੇ। ਤੇ ਇੱਕ ਕਟਿੰਗ ਕਰਾਂਗੇ ਆਪਾਂ ਇਹ ਵਾਲੇ ਸੂਟ ਦੀ। ਇਹ ਹੈਗਾ ਜੀ ਟੈਬੀ ਦੇ ਵਿੱਚ ਹੈ, ਪਿਓਰ ਟੈਬੀ ਦੇ ਵਿੱਚ, ਪਿਓਰ ਕਾਟਨ ਟੈਬੀ ਦੇ ਵਿੱਚ ਹੈ ਸੂਟ। ਲਾਈਨਿੰਗ 'ਚ ਹੁੰਦਾ ਜਿਹੜਾ ਟੈਬੀ, ਇੱਕ ਤਾਂ ਪਲੇਨ ਹੁੰਦਾ ਤੇ ਇੱਕ ਲਾਈਨਿੰਗ 'ਚ ਹੁੰਦਾ, ਤੇ ਇਹ ਲਾਈਨਿੰਗ ਵਾਲਾ ਹੀ ਹੈ। ਤੇ ਇਹ ਬਾਈ ਕਰਿਆ ਮੈਂ Ahem fashion butique ਤੋਂ। ਤੇ ਜੇ ਤੁਸੀਂ ਵੀ ਮਤਲਬ ਘੱਟ ਪ੍ਰਾਈਸ ਦੇ ਵਿੱਚ ਸੂਟ ਖਰੀਦਣਾ ਚਾਹੁੰਦੇ ਆ ਤੇ ਤੁਸੀਂ ਲੈ ਸਕਦੇ ਆ। ਇਹ ਪਿਓਰ, ਮਤਲਬ ਇਹ ਮੈਨੂੰ ਮਿਲ ਰਿਹਾ ਸੀ ਬਾਹਰੋਂ ਕਿਤੇ 1200 ਦਾ, ਕਿਤੇ 1300 ਦਾ, 1400 ਦਾ, ਹੈ ਨਾ। ਤੇ ਇਹ ਮੈਂ ਖਰੀਦਿਆ ਉਹਨਾਂ ਕੋਲੋਂ ਸਿਰਫ 700 ਰੁਪਏ ਦੇ ਵਿੱਚ। ਤੇ ਦੇਖੀਏ ਫਿਰ ਆਪਣਾ, ਹੈ ਨਾ, ਕਿੰਨਾ ਫਾਇਦਾ ਹੋ ਜਾਂਦਾ ਹੈ, ਕਿਉਂਕਿ ਜੇ ਆਪਾਂ ਸ਼ੋਰੂਮ ਤੋਂ ਮਤਲਬ ਕੱਪੜਾ ਖਰੀਦਦੇ ਹਾਂ ਤਾਂ ਉੱਥੇ ਥੋੜ੍ਹਾ ਜਿਹਾ ਕੋਸਟਲੀ ਪੈ ਜਾਂਦਾ, ਕਿਉਂਕਿ ਉਹਨਾਂ ਨੇ ਸਾਰੇ ਖਰਚੇ ਆਪਣੇ ਕੱਢਣੇ ਹੁੰਦੇ ਆ, ਹੈ ਨਾ। ਤੇ ਜੇ ਆਪਾਂ ਐਵੇਂ ਕਿਸੇ ਮਤਲਬ ਬੁਟੀਕ ਤੋਂ ਖਰੀਦਦੇ ਹਾਂ ਤਾਂ ਮਤਲਬ ਜਿਹੜੀਆਂ ਭੈਣਾਂ ਘਰ ਬੈਠ ਕੇ ਕੰਮ ਕਰ ਰਹੀਆਂ ਨੇ, ਹੈ ਨਾ, ਤਾਂ ਉਹਨਾਂ ਤੋਂ ਥੋੜ੍ਹਾ ਜਿਹਾ ਮਤਲਬ ਆਪਾਂ ਨੂੰ ਸਸਤਾ ਪੈ ਜਾਂਦਾ ਹੈ ਨਾ, ਤੇ ਬਜਟ ਦੇ ਵਿੱਚ ਆ ਜਾਂਦਾ ਆਪਣੇ। ਤੇ ਇਹ ਹੈਗਾ ਜੀ ਮਤਲਬ ਪਿਓਰ ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈ। ਇਹ ਮੈਨੂੰ ਮਿਲਿਆ ਸਿਰਫ 700 ਰੁਪਏ ਦੇ ਵਿੱਚ। ਜੇ ਤੁਸੀਂ ਵੀ ਐਵੇਂ ਦੇ ਸੂਟ ਬਾਏ ਕਰਨਾ ਚਾਹੁੰਦੇ ਹੋ, ਹੈ ਨਾ, ਵਰਕ ਵਾਲੇ ਜਾਂ ਆਲ ਓਵਰ ਪ੍ਰਿੰਟਡ, ਤਾਂ ਤੁਸੀਂ ਕਰ ਸਕਦੇ ਹੋ। ਮੈਂ ਉਹਨਾਂ ਦਾ ਨੰਬਰ ਮੈਂਸ਼ਨ ਕਰ ਦੂੰਗੀ, ਤੁਸੀਂ ਉਹਨਾਂ ਨੂੰ ਕਾਲ ਕਰਕੇ ਉਹਨਾਂ ਤੋਂ ਆਰਡਰ ਮੰਗਵਾ ਸਕਦੇ ਆ। ਤੇ ਮੈਂ ਹੁਣ ਇਹਨੂੰ ਕਟਿੰਗ ਕਰਨ ਲੱਗੀ ਹਾਂ। ਪਹਿਲਾਂ ਆਪਾਂ ਇਹ 'ਚੋਂ ਜਿਹੜੀ ਇੱਕ ਸਾਈਡ ਥੋੜ੍ਹਾ ਜਿਹਾ ਹੈ ਨਾ ਕਾਣ 'ਚ ਕਟਿੰਗ ਕਰੀ ਹੁੰਦੀ ਹੈ, ਉਹਨੂੰ ਕੱਢ ਲੈਂਦੇ ਆ।
ਮੇਰੇ ਸੂਟ ਦੀ ਲੈਂਥ ਹੈਗੀ ਹੈ 43। ਅੱਜ ਮੇਰਾ ਮਾਰਕਰ ਵੀ ਖਤਮ ਹੋ ਗਏ ਤੇ ਹੁਣ ਜਾਇਆ ਨਹੀਂ ਗਿਆ, ਕਿੰਨਾ ਟਾਈਮ ਹੋ ਗਿਆ। ਕੱਲ੍ਹ ਪਹਿਲਾਂ ਮੈਨੂੰ ਐ ਸੀ ਵੀ ਸੰਡੇ ਨੂੰ ਜਾ ਕੇ ਆਵਾਂਗੇ ਮਾਰਕੀਟ, ਥੋੜ੍ਹਾ ਜਿਹਾ ਸਮਾਨ ਖਰੀਦ ਕੇ ਲਿਆਵਾਂਗੇ। ਤੇ ਦੂਸਰੇ ਦੀ ਹੈਗੀ ਹੈ ਤਿਆਰੀ ਕੱਟਣ ਦੀ। ਤੇ ਹੁਣ ਇਹ ਸੂਟ ਹੈਗਾ ਜਿਹੜਾ, ਇਹ ਵਰਕ ਵਾਲਾ ਹੈ ਤੇ ਇਹਦੇ ਨੀਚੇ ਲੱਗੀ ਹੋਈ ਹੈ ਇਹ ਵਾਲੀ ਲੈਸ। ਤੇ ਇਹ ਲੈਸ ਮੈਂ ਉਤਾਰਨੀ ਸੀ ਪਹਿਲਾਂ, ਤੇ ਫਿਰ ਮੈਨੂੰ ਆਰਡਰ ਆ ਗਿਆ ਵੀ ਇਹ ਲਾਉਣੀ ਹੈ, ਹੈ ਨਾ। ਤੇ ਫਿਰ ਮੈਂ ਕਿਹਾ ਚੱਲ ਲਾ ਲੈਂਦੇ ਹਾਂ। ਤੇ ਹੁਣ ਜੀ ਮੈਂ ਇਹ ਵਾਲੀ ਲੈਸ ਲੱਗੀ ਹੈ ਪਹਿਲਾਂ ਉਤਾਰਨ, ਫਿਰ ਆਪਾਂ ਕਿਉਂਕਿ ਇਹਦੇ ਨੀਚੇ ਜਿਹੜਾ ਮਤਲਬ ਜਿੰਨਾ ਕੁ ਉਹਨਾਂ ਨੇ ਕੱਪੜਾ ਛੱਡਿਆ ਹੋਇਆ ਹੈ ਨਾ, ਤੇ ਕੁਛ ਮਤਲਬ ਜਿਵੇਂ ਇਹ ਲਗਾਈ ਹੋਈ ਹੈ, ਹੈ ਨਾ, ਇਹ ਟੈਂਪਰੇਰੀ ਜਿਹੀ ਲਗਾਈ ਹੁੰਦੀ ਹੈ ਵੀ ਇਹਨੂੰ ਫੋਲਡ ਨਹੀਂ ਕਰਿਆ ਹੁੰਦਾ ਨੀਚੇ, ਹੈ ਨਾ। ਆਪਾਂ ਆਪਣੀ ਤਸੱਲੀ ਨਾਲ ਮਤਲਬ ਇਹਦੇ ਨੀਚੇ ਹੋਰ ਫੈਬਰਿਕ ਲਾ ਕੇ ਉਹਨੂੰ ਪਹਿਲਾਂ ਚੰਗੀ ਤਰ੍ਹਾਂ ਫੋਲਡ ਕਰਕੇ, ਤਰਪਾਈ ਕਰਕੇ, ਹੈ ਨਾ, ਤੇ ਆਪਾਂ ਇਹਨੂੰ ਫੇਰ ਲਾਵਾਂਗੇ, ਹੈ ਨਾ। ਤੇ ਪਹਿਲਾਂ ਆਪਾਂ ਇਹਨੂੰ ਉਤਾਰ ਲੈਂਦੇ ਹਾਂ, ਫਿਰ ਆਪਾਂ ਕਰਦੇ ਹਾਂ ਸੂਟ ਦੀ ਕਟਿੰਗ, ਹੈ ਨਾ। ਹੁਣ ਇਹ ਲਾਉਣੀ ਪੈਣੀ ਹੈ ਮੈਨੂੰ। ਪਹਿਲਾਂ ਮੈਂ ਸੋਚ ਰਹੀ ਸੀ ਵੀ ਨਾ ਲਾਵਾਂ, ਹੈ ਨਾ, ਵੀ ਚਲੋ ਵੈਸੇ ਮੈਨੂੰ ਮਤਲਬ ਥੋੜ੍ਹੇ ਜਿਹੇ ਮਤਲਬ ਇਹ ਐਵੇਂ ਦੀਆਂ ਜਿਹੜੀਆਂ ਚੀਜ਼ਾਂ ਉਹ ਥੋੜ੍ਹੀਆਂ ਜਿਹੀਆਂ ਘੱਟ ਪਸੰਦ ਹੁੰਦੀਆਂ, ਹੈ ਨਾ। ਪਰ ਚਲ ਮੈਂ ਸੋਚਿਆ ਵੀ ਹੁਣ ਲਾ ਹੀ ਲੈਂਦੇ ਹਾਂ, ਵੀ ਹੁਣ ਫੈਕਟਰੀ ਚੋਂ ਲੱਗੀ ਹੋਈ ਸੀ, ਪ੍ਰੈਸ ਕਰਨਾ ਹੁੰਦਾ ਤੇ ਵੀਡੀਓ ਲਾਈਕ ਹੋ ਜਾਂਦੀ ਹੈ। ਤੇ ਜੇ ਆਪਾਂ ਲਾਈਕ ਕਰਦੇ ਹਾਂ ਤਾਂ ਵੀਡੀਓ ਅੱਗੇ ਫਿਰ ਮਤਲਬ ਸ਼ੋਅ ਹੁੰਦੀ ਹੈ, ਹੈ ਨਾ। ਜਿੰਨਾ ਆਪਾਂ ਲਾਈਕ ਕਰਦੇ ਹਾਂ ਵੀਡੀਓ ਨੂੰ ਤਾਂ ਉਨੀ ਸ਼ੋਅ ਹੁੰਦੀ ਹੈ। ਉਹਦੇ ਵਿੱਚ ਤੁਹਾਡਾ ਤਾਂ ਕੋਈ ਪੈਸਾ ਨਹੀਂ ਲੱਗਦਾ ਹੈਗਾ, ਸਿਰਫ ਤੁਸੀਂ ਇੱਕ ਬਟਨ ਪ੍ਰੈਸ ਕਰਨਾ ਹੁੰਦਾ, ਹੈ ਨਾ। ਤੇ ਚਲੋ ਜੀ, ਆਪਾਂ ਹੁਣ ਇਹਨੂੰ ਉਧੇੜ ਲਈਏ, ਕਿਉਂਕਿ ਜੇ ਮੈਂ ਗੱਲਾਂ ਬਾਤਾਂ ਕਰਦੀ ਰਹੀ, ਇਹ ਨਹੀਂ ਪਤਾ ਹੈਗਾ ਵੀ ਮੈਂ ਲੈਸ ਇਹ ਉਧੇੜਦੀ ਉਧੇੜਦੀ ਸੂਟ ਨੂੰ ਉਧੇੜਦਾ, ਹੈ ਨਾ, ਤੇ ਮੇਰਾ ਧਿਆਨ ਇੱਧਰ ਹੋ ਜੇ ਤੁਹਾਡੇ ਵੱਲ, ਹੈ ਨਾ, ਵੀਡੀਓ ਵੱਲ। ਤੇ ਚਲੋ ਫਿਰ ਆਪਾਂ ਥੋੜ੍ਹਾ ਜਿਹਾ ਠਹਿਰ ਕੇ ਮਿਲਦੇ ਹਾਂ। ਤੇ ਚਲੋ ਜੀ, ਰਸ਼ਮੀਨ ਆ ਗਈ ਹੈ ਸਕੂਲ ਤੋਂ ਤੇ ਮੈਂ ਇਹਨੂੰ ਖਾਣ ਪੀਣ ਨੂੰ ਦੇ ਦਿੱਤਾ, ਹੈ ਨਾ। ਚਾਹ ਬਣਾਵਾਂਗੇ ਹੁਣ ਅਸ਼ਵ ਨੂੰ ਆਏ ਤੇ ਅਸ਼ਵ ਦੇ ਤੇ ਅਸ਼ਵ ਆ ਜੇ। ਹੁਣ ਮੈਂ ਤੋੜ ਲਿਆਵਾਂ ਗੋਭੀ ਤੇ ਅੱਜ ਆਪਾਂ ਬਣਾਵਾਂਗੇ ਗੋਭੀ, ਭਰਵੀਂ ਗੋਭੀ। ਦੇਖਦੇ ਹਾਂ ਹਲੇ ਜਾ ਕੇ ਵੀ ਗੋਭੀ ਹੋ ਗਈ ਕਿੰਨੀ ਕੁ ਉੱਥੇ, ਹੈ ਨਾ। ਲੋ ਜੀ, ਆ ਗਿਆ ਮੇਰਾ ਪੁੱਤ ਵੀ। ਬੜੀ ਲੰਬੀ ਉਮਰ ਹੈ ਮੇਰੇ ਪੁੱਤ ਦੀ। ਮੈਂ ਹੁਣੇ ਯਾਦ ਕਰਦੀ ਸੀ, ਮੈਂ ਕਿਹਾ ਮੇਰੇ ਫੇਰ ਬਣਾਉਂਗੇ ਚਾਹ। ਤੇ ਪੇਪਰ ਕਿਵੇਂ ਹੋਇਆ ਅੱਜ?
ਵਧੀਆ ਹੋ ਗਿਆ।
ਹੈਂ?
ਵਧੀਆ ਹੋ ਗਿਆ।
ਤੇਰੀ ਟਿਊਸ਼ਨ ਵਾਲੀ ਮੈਡਮ ਦਾ ਫੋਨ ਆਇਆ ਤਾ, ਕਹਿੰਦੀ ਅਸ਼ਵ ਨੂੰ ਲੈਣ ਆਉਂਗੀ ਕਿ ਭੇਜ ਦਈਏ?
ਮੈਂ ਉੱਥੇ ਖੜਾ ਹੋ ਜਾਂਦਾ।
ਹੈਂ? ਮੈਂ ਕਿਹਾ ਭੇਜ ਦੋ ਜੀ, ਭੇਜ ਦੋ, ਅਸ਼ਵ ਕਿਤੇ ਛੋਟਾ ਜਿਹਾ ਰਹਿ ਗਿਆ, ਉਹਦੇ ਕੋਲ ਬੱਸ ਦੇ ਕਿਰਾਏ ਜੋਗੇ ਪੈਸੇ ਹੈਗੇ ਆ। ਤੇ ਕੁਲਚਾ ਖਾ ਲੈ।
ਕਿੱਥੇ ਤੇ?
ਕੁਲਚੇ ਜੋਗੇ ਵੀ ਤੇ।
ਕਿੱਥੇ ਤੇ?
ਹੈਂ? ਤੇਰੇ ਪਾਪਾ ਕਹਿੰਦੇ ਤੇ, ਕਹਿੰਦੇ ਵੀ ਕੁਲਚੇ ਵਾਸਤੇ ਉਹਨੂੰ ਰੋਜ਼ ਪੈਸੇ ਨਹੀਂ ਦੇਣੇ ਹੈਗੇ।
ਨਹੀਂ, ਕੁਲਚੇ ਵਰਗੇ ਹੀ ਹੋਰ ਹੋ ਜਾਊਗਾ, ਪਹਿਲਾਂ ਹੀ ਹੋਇਆ ਪਿਆ ਕਹਿੰਦੇ। ਤੇ ਉਹ ਦੱਸ ਮੈਨੂੰ, ਚਾਹ ਪੀਣੀ ਹੈ? ਚਾਹ ਪੀਣੀ ਹੈ?
ਮੈਨੂੰ ਨਾ ਦਿਖਾ ਵਾਲ ਖੁੱਲੇ ਮੇਰੇ।
ਕੋਈ ਨਾ, ਚਾਹ ਪੀਣੀ ਹੈ?
ਹਾਂ, ਪੀਊਂਗਾ।
ਚੱਲ ਪਹਿਲਾਂ ਮੈਂ ਗੋਭੀ ਤੋੜ ਲਿਆਵਾਂ ਫਿਰ, ਹਨਾ, ਫਿਰ ਆ ਕੇ ਚਾਹ ਬਣਾ ਕੇ ਦਿੰਦੀ ਹਾਂ।
ਉਹ ਆ ਜਾ ਯਾਰ।
ਹੈਂ, ਆ ਗਈ, ਬਸ 2 ਮਿੰਟ, ਗੋਭੀ ਤੋੜ ਲਿਆਵਾਂ ਕੇ। ਚਲੋ ਜੀ, ਤੋੜੀਏ ਗੋਭੀ। ਘਰ ਦੀ ਚੀਜ਼ ਦਾ ਇੱਕ ਫਾਇਦਾ ਹੈਗਾ ਹੈ, ਜੇ ਕੋਈ ਸਬਜ਼ੀ ਨਹੀਂ ਹੈਗੀ ਤਾਂ ਜਾਓ ਤੇ ਸਬਜ਼ੀ ਤੋੜੋ, ਹਨਾ। ਆਹ ਤਾਂ ਅੱਜ ਮੇਰੇ ਸਵੇਰ ਦਾ ਅੱਖ 'ਚ ਤਾ, ਕਹਿੰਦੇ ਇਹਨੂੰ ਤਾਂ ਤੋੜਨਾ ਹੀ ਤੋੜਨਾ ਆਪਾਂ ਨੇ। ਹੋਰ ਜੇ ਨਾ ਕੋਈ ਹੋਇਆ ਹੈਗਾ, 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 ਹੈਗਾ। ਓਏ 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 ਓਏ, ਚੱਕ ਤੇ ਫੱਟੇ ਓਏ ਗੋਭੀ ਨੇ ਅੱਜ ਤਾਂ। ਇੱਕ ਹੋਰ ਮਿਲ ਗਿਆ। ਦੋ ਹੈ ਤਾਂ ਇੱਕ ਹੋਰ ਵੀ ਹੈ, ਪਰ ਇਹਨੂੰ ਰਹਿਣ ਦਿੰਦੇ ਹਾਂ, ਦੋ ਬਹੁਤ ਹੈ ਆਪਾਂ ਨੂੰ, ਕਿਉਂਕਿ ਗੋਭੀ ਫਿਰ ਤਾਜ਼ੀ ਵਧੀਆ ਲੱਗਦੀ ਹੈ। ਦੂਸਰੇ ਟਾਈਮ ਤਾਂ ਗੋਭੀ ਕੋਈ ਖਾਂਦਾ ਨਹੀਂ ਹੈਗਾ, ਹੈ ਨਾ। ਦੇਖ, ਘਰ ਦੀ ਗੋਭੀ ਦੇਖ, ਇੰਨਾ ਫਾਇਦਾ ਇਹਦਾ, ਹੱਥ 'ਚੋਂ ਹੀ ਜਾ ਰਹੇ ਆ ਇਹਦੇ ਪੱਤੇ ਵੀ, ਇੰਨੀ ਸੌਫਟ ਹੋਈ ਪਈ ਹੈ। ਹੋਰ ਲਾਉਣੀਆਂ ਹੁਣ ਸਬਜ਼ੀਆਂ ਗਰਮੀਆਂ ਦੀਆਂ, ਉਹ ਵੀ ਲਾਵਾਂਗੇ ਹੁਣ ਆਪਾਂ ਘਰ ਦੀਆਂ। ਤੇ ਇੱਧਰ ਆਪਣੀ ਬੰਦ ਗੋਭੀ ਵੀ ਹੋ ਰਹੀ ਹੈ। ਬਸ ਫਿਰ ਰੋਜ਼ ਬਣਾਇਆ ਕਰੂੰਗੀ ਬੰਦ ਗੋਭੀ ਮਟਰ, ਬੰਦ ਗੋਭੀ ਆਲੂ। ਹੁਣ ਧਨੀਆ ਵੀ ਲਈ ਜਾਂਦੀ ਹਾਂ ਦੁਬਾਰਾ ਫਿਰ, ਨਹੀਂ ਹਨੇਰੇ 'ਚ ਆਉਣਾ ਪੈਣਾ ਮੈਨੂੰ ਰਾਤ ਨੂੰ। ਇਸ ਵਾਰ ਸਾਰੀਆਂ ਸਰਦੀਆਂ ਲੰਘ ਗਈਆਂ, ਅਸੀਂ ਮੇਥਿਆਂ ਦੀ ਭੁਰਜੀ ਨਹੀਂ ਬਣਾਈ। ਹੁਣ ਦੁਬਾਰਾ ਹੋ ਗਏ ਆਪਣੇ ਮੇਥੇ, ਤੇ ਆਪਾਂ ਕਿਸੇ ਦਿਨ ਕੱਲ੍ਹ ਨੂੰ ਹੀ ਬਣਾ ਲੈਂਦੇ ਹਾਂ, ਨਾ, ਮੇਥਿਆਂ ਦੀ ਭੁਰਜੀ ਬਣਾਵਾਂਗੇ ਕੱਲ੍ਹ ਨੂੰ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਵੀ ਅਸੀਂ ਕੱਲ੍ਹ ਨੂੰ ਕਿਹੜੀ ਸਬਜ਼ੀ ਬਣਾਉਣੀ ਹੈ, ਹੈ ਨਾ। ਤੇ ਨਹੀਂ ਤਾਂ ਫਿਰ ਹਰਮਨ ਵੀਰਾ ਪੁੱਛਦਾ ਹੁੰਦਾ ਵੀ ਭੈਣੇ ਅੱਜ ਕੀ ਬਣਾਇਆ ਹੈ। ਇਹਨੂੰ ਪਹਿਲਾਂ ਹੀ ਪਤਾ ਲੱਗ ਗਿਆ, ਲੱਗ ਜਾਣਾ ਵੀ ਭੈਣ ਨੇ ਬਣਾਉਣੀ ਹੈ ਕੱਲ੍ਹ ਨੂੰ ਮੇਥਿਆਂ ਦੀ ਭੁਰਜੀ। ਮੈਂ ਸਾਰਾ ਸਾਲ ਹੋ ਗਿਆ ਨਾ ਮੇਥਿਆਂ ਦੀ ਭੁਰਜੀ ਬਣਾਈ ਐਤਕੀ। ਤੇ ਉਦੋਂ ਮੇਰਾ ਨਾ ਸਾਗ ਬਣਾਉਣ ਨੂੰ ਜੀ ਕਰਦਾ ਤਾ, ਮੈਂ ਸਾਗ ਬਣਾਵਾਂ ਥੋੜ੍ਹਾ ਜਿਹਾ ਮੇਥੇ ਪਾ ਕੇ, ਥੋੜ੍ਹਾ ਜਿਹਾ ਸਾਗ ਪਾ ਕੇ, ਉਹ ਮੈਂ ਫਿਰ ਚਾਹ, ਆਸ਼ੂ ਚਾਹ ਪੀਣੀ ਹੈ? ਤੁਸੀਂ ਚਾਹ ਪੀਣੀ ਹੈ?
ਜਿੱਕਣਾ ਜਿੱਕਣਾ ਆਇਆ, ਪੂਰੇ ਕੱਪੜੇ ਖੋਲ ਕੇ ਦੇ ਪਹਿਲਾਂ ਉਰੇ, ਫਿਰ ਉੱਥੇ, ਉੱਥੇ।
ਆਹੀ ਕੁਛ ਕਰਦਾ ਹੁੰਦਾ, ਜਾਂਦੀ ਵੀ ਚੱਕਦੀ ਹੁੰਦੀ ਆ ਮੈਂ ਸਮਾਨ, ਆਉਂਦੇ ਨੂੰ ਫੇਰ ਆਹੀ ਕੁਛ ਢੇਰ ਲਾ ਦਿੰਦੇ ਆ। ਤੰਗ ਨਾ ਕਰਿਆ ਕਰ। ਕੁੜੀਆਂ ਨੂੰ ਨਹੀਂ ਤੰਗ ਕਰਦੇ ਹੁੰਦੇ, ਵਾਹਿਗੁਰੂ। ਪਾਪ ਲੱਗਦਾ ਹੁੰਦਾ, ਕੁੜੀਆਂ ਨੂੰ ਤੰਗ ਕਰਦੇ ਆ।
ਕੰਨਿਆ ਦੇਵੀਆਂ ਦੇ ਪੈਰਾਂ ਹੱਥ ਲਾਈਦੇ ਹੁੰਦੇ ਆ। ਓਏ, ਓਏ, ਓਏ। ਅਸ਼ਵ, ਫਿਰ ਤੇਰੇ ਛਾਂਟੇ ਵੇਖ ਪਤਾ ਕਿਹੜੇ ਲੱਗਣੇ ਆ। ਮੁੜ ਕੇ ਮੈਂ ਨਹੀਂ ਦੇਖਣਾ ਫਿਰ ਵੀ ਕਿੱਥੇ ਵੱਜੇ ਆ। ਤੇ ਲੋ ਜੀ, ਹੋ ਚੁੱਕਿਆ ਸ਼ਾਮ ਦਾ ਟਾਈਮ ਤੇ ਆਪਣਾ ਹੈਂਡ ਵਾਸ਼ ਵੀ ਸੈੱਟ ਹੋ ਚੁੱਕਿਆ ਸੀ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਤਾ ਮੈਂ, ਕਿਉਂਕਿ ਬਹੁਤ ਜ਼ਿਆਦਾ ਗਾੜ੍ਹਾ ਹੋ ਗਿਆ ਸੀ। ਤੇ ਲੋ ਜੀ, ਆਪਾਂ ਹੁਣ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਆਪਣੇ ਬੋਤਲਾਂ ਦੇ ਵਿੱਚ ਫਿਲ, ਜਿੱਥੇ ਜਿੱਥੇ ਰੱਖਣੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਲਾਉਂਦੇ ਹਾਂ ਹੁਣ ਸਬਜ਼ੀ ਨੂੰ ਤੜਕਾ। ਤੇ ਜਿਹੜਾ ਬਚ ਗਿਆ ਇਹਨੂੰ ਆਪਾਂ ਰੱਖ ਦਿੰਦੇ ਹਾਂ, ਇਹ ਆਊਗਾ ਫਿਰ ਹੁਣ ਬਾਅਦ ਦੇ ਵਿੱਚ ਕੰਮ, ਜਦੋਂ ਇਹ ਵਾਲੇ ਖਤਮ ਹੋ ਗਿਆ। ਤੇ ਹੁਣ ਕਰ ਲਈ ਜੀ ਆਪਾਂ ਨੇ ਇੱਧਰ ਸਬਜ਼ੀ ਦੀ ਤਿਆਰੀ। ਸਾਰੀਆਂ ਸਬਜ਼ੀਆਂ ਕੱਟ ਸਵਾਰ ਕੇ ਸਾਰੀ ਰੱਖ ਕੇ, ਉਬਾਲੀ ਦੇ ਕੇ ਇਹਨਾਂ ਨੂੰ ਰੱਖ ਲਈ ਸੀ। ਵੈਸੇ ਤਾਂ ਸਬਜ਼ੀ। ਤੇ ਚਲੋ ਜੀ, ਸਬਜ਼ੀ ਨੂੰ ਤੜਕਾ ਲਗਾਉਣ ਦੇ ਲਈ ਆਪਾਂ ਨੇ ਰੱਖਤੀ ਲੋਹੇ ਦੀ ਕੜਾਹੀ ਗੈਸ ਦੇ ਉੱਪਰ ਤੇ ਇਹਦਾ ਪਾਣੀ ਗਿਆ ਸੁੱਕ। ਤੇ ਇਹਨੂੰ ਇਗਨੋਰ ਕਰਿਓ ਕਿ ਇਹ ਕਾਲੀ ਹੈ, ਕਿਉਂਕਿ ਇਹ ਲੋਹੇ ਦੀ ਹੈ, ਹੈ ਨਾ। ਇਹਨੂੰ ਮਾਂਜਣਾ ਬਹੁਤ ਜ਼ਿਆਦਾ ਔਖਾ, ਇਹਨੂੰ ਮੈਂ ਕਦੇ ਕਦੇ ਯੂਜ਼ ਕਰਦੀ ਹੁੰਦੀ ਹਾਂ। ਤੇ ਲੋ ਜੀ, ਇੱਧਰ ਆਪਾਂ ਨੇ ਸਬਜ਼ੀ ਵਗੈਰਾ ਸਾਰੀ ਕੱਟ ਕੇ ਰੱਖੀ ਹੋਈ ਹੈ ਆਪਣੀ। ਤੇ ਕੱਟ ਕੇ ਮੈਂ ਉਬਾਲੀ ਦੇ ਕੇ ਰੱਖ ਲਈ ਸੀ, ਕਿਉਂਕਿ ਗੋਭੀ ਨੂੰ ਥੋੜ੍ਹੀ, ਵੈਸੇ ਤਾਂ ਇਹ ਘਰ ਦੀ ਹੈ, ਇਹਦੇ 'ਚੋਂ ਉਹ ਜਿਵੇਂ ਉਬਾਲੀ ਦੇ ਕੇ ਸਮੈਲ ਵਗੈਰਾ ਆਉਂਦੀ, ਉਹ ਕੁਛ ਨਹੀਂ ਆਈ ਹੈਗੀ, ਕਿਉਂਕਿ ਇਹਦੇ ਕੋਈ ਸਪਰੇਅ ਵਗੈਰਾ ਨਹੀਂ ਹੋਈ ਹੋਈ ਹੈਗੀ। ਪਰ ਫਿਰ ਵੀ ਉਬਾਲੀ ਦੇ ਕੇ ਮੈਂ, ਕਿਉਂਕਿ ਇਹ ਸੀਗਾ ਨਾ ਕਿ ਫਿਰ ਜਦੋਂ ਆਪਾਂ ਨੇ ਸਬਜ਼ੀ ਖਾਣੀ ਹੈ ਉਦੋਂ ਹੀ ਤੜਕਾ ਲਾਵਾਂਗੇ, ਹੈ ਨਾ, ਫਿਰ ਜਲਦੀ ਬਣ ਜਾਂਦੀ ਹੈ। ਤੇ ਚਲੋ ਜੀ, ਆਪਾਂ ਹੁਣ ਬਣਾ ਲਈਏ ਸਬਜ਼ੀ। ਬਸ ਤੜਕਾ ਹੀ ਲਗਾਉਣਾ ਹੈ, ਸਬਜ਼ੀ ਤਾਂ ਬਣੀ ਹੋਈ ਹੈ, ਕਿਉਂਕਿ ਆਲੂ ਵੀ ਚੰਗੀ ਤਰ੍ਹਾਂ ਉਬਾਲ ਲਏ ਤੇ ਗੋਭੀ ਵੀ, ਸਾਰਾ ਕੁਛ ਚੰਗੀ ਤਰ੍ਹਾਂ ਉਬਾਲਿਆ ਹੋਇਆ। ਤੇ ਬਸ ਹੁਣ ਆਪਾਂ ਨੇ ਇਹਨੂੰ ਤੜਕਾ ਹੀ ਲਗਾਉਣਾ ਹੈ। ਅੱਜ ਇਹਨਾਂ ਨੇ ਆਉਣਾ ਸੀ ਥੋੜ੍ਹਾ ਜਿਹਾ ਲੇਟ, ਤੇ ਫਿਰ ਮੈਂ ਸੋਚਿਆ ਵੀ ਥੋੜ੍ਹੀ ਜਿਹੀ ਲੇਟ ਹੀ ਬਣਾਵਾਂਗੇ ਸਬਜ਼ੀ ਆਪਾਂ, ਕਿਉਂਕਿ ਗੋਭੀ ਦੀ ਸਬਜ਼ੀ ਨੂੰ ਫਿਰ ਦੁਬਾਰਾ ਗਰਮ ਕਰੀ ਹੋਈ ਵਧੀਆ ਟੇਸਟ, ਮਤਲਬ ਟੇਸਟ ਦਾ ਫਰਕ ਪੈ ਜਾਂਦਾ ਫਿਰ ਉਹਦਾ। ਅੱਜ ਲਾਈਟ ਵੀ ਨਹੀਂ ਹੈਗੀ ਤੇ ਟਮਾਟਰ ਅਦਰਕ ਮੈਨੂੰ ਐਵੇਂ ਹੀ ਪਾਉਣੇ ਪੈਣੇ ਆ। ਤੇ ਟਮਾਟਰ ਦਾ ਤਾਂ ਇੰਨਾ ਪਤਾ ਨਹੀਂ ਲੱਗਦਾ ਹੈਗਾ ਐਵੇਂ ਮਤਲਬ ਕੱਟ ਕੇ ਪਾਏ ਦਾ, ਪਰ ਅਦਰਕ ਜੇ ਆ ਗਿਆ ਕਿਸੇ ਕੋਲ ਫਿਰ ਸਾਰਿਆਂ ਨੇ ਬੁੜਬੁੜ ਕਰਨੀ ਹੈ, ਹੈ ਨਾ।
ਲਾਈਟ ਬਹੁਤ ਟਾਈਮ ਹੋ ਗਿਆ ਗਈ ਨੂੰ, ਤੇ ਹਲੇ ਬੱਚਿਆਂ ਦੀ ਡਰੈਸ ਵੀ ਮੈਂ ਸੁਕਾਉਣ ਵਾਲੀ ਪਈ ਆ, ਉਹਨੂੰ ਵੀ ਸੁਕਾਉਣਾ ਹੈ। ਤੇ ਲਾਈਟ ਕਾਫੀ ਟਾਈਮ ਦੀ ਗਈ ਹੋਈ ਆ। ਧੋ ਤਾਂ ਮੈਂ ਦਈ ਸੀ ਹੱਥਾਂ ਨਾਲ, ਪਰ ਫਿਰ ਉਹ ਸੁਕਾਉਣ ਤੋਂ ਰਹਿ ਗਈ ਹੈ ਨਾ। ਹੁਣ ਪਰ ਸੁੱਕ ਜਾਂਦੀ ਹੈ। ਸਰਦੀਆਂ 'ਚ ਤਾਂ ਫਿਰ ਔਖਾ ਹੋ ਜਾਂਦਾ ਸੀ ਰਾਤ ਨੂੰ ਪੱਖਾ ਪੁੱਖਾ ਲਾ ਕੇ ਪੈਣ, ਫਿਰ ਸੁੱਕਦੀ ਸੀ, ਪਰ ਹੁਣ ਸੁੱਕ ਜਾਂਦੀ ਹੈ। ਵਾਹਿਗੁਰੂ ਸਤਨਾਮ। ਚਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਤਿਆਰ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਨਹੀਂ ਰੱਖਣਾ ਹੈਗਾ, ਕਿਉਂਕਿ ਲੋਹੇ ਦੀ ਕੜਾਹੀ ਦੇ ਵਿੱਚ ਆਪਾਂ ਇਹਨੂੰ ਬਹੁਤਾ ਟਾਈਮ ਨਹੀਂ ਰੱਖ ਸਕਦੇ ਹੈਗੇ। ਤੇ ਇਹਨੂੰ ਆਪਾਂ ਕੱਢ ਦਾਂਗੇ ਹੁਣ, ਕੜਾਹੀ ਨੂੰ ਆਪਾਂ ਕਰ ਦਾਂਗੇ ਸਾਫ਼। ਤੇ ਚਲੋ ਜੀ, ਆਪਾਂ ਇਹ ਡੱਬੇ ਜਿਹੇ ਦੇ ਵਿੱਚ ਕੱਢ ਦਾਂਗੇ ਇਹਨੂੰ, ਕਿਉਂਕਿ ਇਹਨੇ ਠੰਡੀ ਹੋ ਜਾਣਾ ਫਿਰ ਨਾਲੇ, ਤੇ ਨਾਲ ਹੀ ਆਪਣੀ ਕੜਾਹੀ ਦਾ ਕਲਰ ਆ ਜਾਣਾ ਫਿਰ ਇਹਦੇ ਵਿੱਚ। ਲੋਹੇ ਦੀ ਕੜਾਹੀ ਦੇ ਵਿੱਚ ਜ਼ਿਆਦਾ ਟਾਈਮ ਫਿਰ ਕਾਲੀ ਹੋ ਜਾਂਦੀ ਹੈ ਸਬਜ਼ੀ।
ਤੇ ਚਲੋ ਜੀ, ਮਿਲਦੇ ਹਾਂ ਆਪਾਂ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਇਸ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਤੇ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ਣ ਜੀ। ਮਿਲਦੇ ਹਾਂ ਆਪਾਂ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ। Bye bye.